ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਵੇਲਾ, ਤੁਸੀਂ ਦੇਖ ਰਹੇ ਹੋ Desh Duniya ਨਿਊਜ਼ ਚੈਨਲ। ਅਹ ਨਗਰ ਕੌਂਸਲ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਜਿਸ ਤਰ੍ਹਾਂ ਕੱਲ ਕਾਗਜ਼ ਵਾਪਸੀ ਲੈਣ ਦਾ ਸਮਾਂ ਹੈ, ਤਾਂ ਉਸ ਤੋਂ ਪਹਿਲਾਂ ਅੱਜ ਇੱਕ ਦਿਨ ਪਹਿਲਾਂ ਅਹ ਆਮ ਆਦਮੀ ਪਾਰਟੀ ਨੂੰ ਸਵੇਰੇ ਵੱਡਾ ਹੁੰਗਾਰਾ ਮਿਲਿਆ, ਜਦੋਂ ਵਾਰਡ ਨੰਬਰ ਚਾਰ ਮਾਛੀਵਾੜਾ ਸਾਹਿਬ ਦੇ ਕੈਂਡੀਡੇਟ ਅਹ, ਜਿਹੜੇ ਰਵੀ ਮਾਨ ਸੀਗੇ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਆਖ ਕੇ ਆਮ ਆਦਮੀ ਵਿੱਚ ਸ਼ਾਮਲ ਹੋ ਚੁੱਕੇ ਹਨ। ਤੇ ਸਾਡੇ ਨਾਲ ਗੱਲਬਾਤ ਕਰਨ ਲਈ ਹਲਕਾ ਵਿਧਾਇਕ ਤੇ ਜਗਤਾਰ ਸਿੰਘ ਦਿਆਲਪੁਰਾ ਤੇ ਉਹਨਾਂ ਦੇ ਨਾਲ ਮੋਹਿਤ ਕੁੰਦਰਾ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਦੇ ਮੌਜੂਦ ਨੇ। ਅਸੀਂ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਉਹਨਾਂ ਦਾ।
ਵਾਰਡ ਨੰਬਰ ਚਾਰ ਦੇ ਵਿੱਚ ਰਵੀ ਕੁਮਾਰ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਸੀ, ਉਹਨਾਂ ਨੇ ਮੈਨੂੰ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ, ਸਮਰਥਨ ਵੀ ਆਮ ਆਦਮੀ ਪਾਰਟੀ ਦਿੱਤਾ ਤੇ ਮੈਂ ਧੰਨਵਾਦ ਵੀ ਕਰਦਾ ਵੀਰ ਦਾ, ਕਿਉਂਕਿ ਇਹਨਾਂ ਨੂੰ ਲੱਗਿਆ ਵੀ ਅਹ, ਸਾਡਾ ਸਾਥ ਦੇਣਾ ਚਾਹੀਦਾ ਤੇ ਬੜਾ ਚੰਗਾ ਲੱਗਦਾ ਵੀ ਪਰਿਵਾਰ ਵੱਡਾ ਹੁੰਦਾ ਤੇ ਸਵਾਗਤ ਕਰਦੇ ਸੀ ਇਹਨਾਂ ਦਾ ਪਾਰਟੀ ਦਾ।
ਕਿੱਦਾਂ ਚੱਲ ਰਹੀ ਹੈ ਨਗਰ ਕੌਂਸਲ ਚੋਣਾਂ ਦਾ, ਤੁਹਾਨੂੰ ਕੀ ਲੱਗਦਾ ਤੇਰਾਂ ਪੰਦਰਾਂ ਵਾਰਡਾਂ ਚੋਂ ਕੀ ਰੁਝਾਨ ਆਉਣਗੇ?
ਬਹੁਤ ਵਧੀਆ, ਬਹੁਤ ਵਧੀਆ ਚੱਲ ਰਿਹਾ ਜੀ, ਸਭ ਕੁਝ ਸਹੀ ਆ ਤੇ ਇੱਕ ਵਧੀਆ ਵੱਡੀ ਜਿੱਤ ਅਸੀਂ ਹਜੇ ਇੱਥੋਂ ਜੋ ਪ੍ਰਾਪਤ ਕਰਾਂਗੇ।
ਰਵੀ ਕੁਮਾਰ ਮ- ਸ਼੍ਰੋਮਣੀ ਅਕਾਲੀ ਦਲ ਵੱਲੋਂ ਖੜਾ ਸੀ ਤੇ ਮੈਂ ਆਮ ਪਾਰਟੀ ਵੱਲ ਆਇਆ ਤੇ ਉਹਨਾਂ ਦੇ ਕੰਮ ਦੇਖ ਕੇ ਤਾਂ ਮੈਂ ਹੁਣ ਉਹਨਾਂ ਦਾ ਸਾਥ ਦਊਂਗਾ, ਜਿਵੇਂ ਵੀ ਮੈਂ ਉਹਨਾਂ ਦਾ ਬਹੁਤ ਵੱਧ ਤੋਂ ਵੱਧ ਵੋਟ ਪਾਊਂਗਾ।
ਕਾਗਜ਼ ਵਾਪਸ ਚੱਕੋਗੇ ਤੁਸੀਂ ਫਿਰ ਕਿ ਕਾਗਜ਼ ਵਾਪਸ ਲਓਗੇ?
ਹਾਂ, ਹਾਂਜੀ, ਕਾਗਜ਼ ਵਾਪਸ ਲਊਂਗਾ ਜੀ।
ਬੜੀ ਖੁਸ਼ੀ ਦੀ ਗੱਲ ਆ ਜੀ, ਜਿਨ੍ਹਾਂ ਲੋਕਾਂ ਦਾ ਪਿਆਰ ਤੇ ਹੁੰਗਾਰਾ ਮਿਲ ਰਿਹਾ ਤੇ ਉਹਨੂੰ ਦੇਖਦੇ ਹੋਏ, ਹਜੇ ਕਿ ਜਦੋਂ ਕਿ ਕੱਲ੍ਹ ਨੂੰ ਪਰਚੇ ਚੱਕਣ ਦੀ ਤਰੀਕ ਆ, ਸਾਡਾ ਭਰਾ ਵਾ ਛੋਟਾ, ਇਹ ਪਰਿਵਾਰ ਚ ਗਿਲੇ ਸ਼ਿਕਵੇ ਹੋ ਜਾਂਦੇ ਆ। ਸੋ ਬੜੀ ਮੈਂ ਤਾਂ ਇਹਨੂੰ ਬੜੀ ਪੋਜ਼ਿਟਿਵਲੀ ਲੈ ਰਿਹਾ ਕਿ ਅਜੇ ਇਲੈਕਸ਼ਨ ਦਾ ਬਿਗਲ ਵੱਜਿਆ ਹੀ ਆ ਤੇ ਪਾਰਟੀਆਂ ਦੇ ਕੈਂਡੀਡੇਟ ਪਾਰਟੀਆਂ ਛੱਡ ਕੇ ਜਦੋਂ ਸਾਡੇ ਵੱਲ ਆ ਰਹੇ ਆ, ਇਹ ਤਾਂ ਹੁਣ ਕੰਧ ਤੇ ਲਿਖੀ ਹੋਈ ਗੱਲ ਆ, ਬਸ ਪੜ੍ਹਨਾ ਬਾਕੀ ਆ ਕਿ ਆਉਣ ਵਾਲਾ ਜਿਹੜਾ ਪ੍ਰਧਾਨ ਬਣੂਗਾ ਉਹ ਆਮ ਪਾਰਟੀ ਦਾ ਬਣੂਗਾ।
ਕਿੱਦਾਂ ਪੰਦਰਾਂ ਵਾਰਡ ਚੱਲ ਰਹੇ ਨੇ, ਪੰਦਰਾਂ ਵਾਰਡਾਂ 'ਚ ਆਮ ਆਦਮੀ ਪਾਰਟੀ ਦੀ ਇਹੀ ਕੰਪੇਨ ਚੱਲ ਰਹੀ ਹੈ?
ਕੰਪੇਨਿੰਗ ਬੜੀ ਵਧੀਆ ਚੱਲ ਰਹੀ ਹੈ ਜੀ। ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਕਈ ਪਾਰਟੀਆਂ ਨੇ ਤਾਂ ਕਈ ਵਾਰਡ ਦੇ ਵਿੱਚ ਤਾਂ ਮੇਰਾ ਖਿਆਲ ਉਹਨਾਂ ਨੂੰ ਬੰਦਾ ਹੀ ਨਹੀਂ ਮਿਲਿਆ ਜੀ। ਸੋ ਗੱਲ ਇਹ ਆ ਵੀ ਮਾਛੀਵਾੜਾ ਦੇ ਇਤਿਹਾਸ ਦੇ ਵਿੱਚ ਹੁਣ ਤੱਕ ਅਸੀਂ ਵੀ ਰਵਾਇਤੀ ਪਾਰਟੀਆਂ ਦਾ ਹੀ ਸਾਥ ਦਿੱਤਾ, ਪਹਿਲੀ ਵਾਰ ਹੋਇਆ ਕਿ ਜਿਵੇਂ ਕਾਂਗਰਸ ਪਾਰਟੀ ਨੂੰ ਚੌਦਾਂ ਨੰਬਰ 'ਚ ਕੋਈ ਕੈਂਡੀਡੇਟ ਨਹੀਂ ਲੱਭਿਆ, ਅਕਾਲੀ ਦਲ ਨੂੰ ਅੱਧੇ ਵਾਰਡਾਂ 'ਚ ਕੈਂਡੀਡੇਟ ਨਹੀਂ ਲੱਭੇ, ਬੀਜੇਪੀ ਨੂੰ ਅੱਧੇ ਵਾਰਡਾਂ 'ਚ ਕੈਂਡੀਡੇਟ ਨਹੀਂ ਲੱਭੇ। ਸੋ ਇਹ ਇੱਕ ਆਪਣੇ ਆਪ 'ਚ ਇੱਕ ਮੈਸੇਜ ਆ ਰਿਹਾ ਕਿ ਆਉਣ ਵਾਲੀਆਂ ਨਗਰ ਕੌਂਸਲ ਦੇ ਚੋਣਾਂ ਲਈ ਲੋਕਾਂ ਦਾ ਆਪ ਪ੍ਰਤੀ ਬਹੁਤ ਉਤਸ਼ਾਹ ਵਾ।
ਤੇ ਵਾਰਡ ਨੰਬਰ ਚਾਰ ਦੇ ਤੁਹਾਡੇ ਹੱਕ 'ਚ ਸਮਰਥਨ ਦੇਣਗੇ ਕਿ ਕਾਗਜ਼ ਵਾਪਸ ਲੈਣਗੇ ਜਿਹੜੇ ਚਾਰ ਨੰਬਰ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ?
ਇਹ ਜੀ ਸਾਨੂੰ ਸਮਰਥਨ ਨਹੀਂ ਦੇਣਗੇ, ਸਵੇਰੇ ਮੇਰੇ ਖਿਆਲ ਕਾਗਜ਼ ਵਾਪਸ ਲੈਣਗੇ। ਸਾਡਾ ਪਰਿਵਾਰ ਦਾ ਵਾਧਾ ਹੋਇਆ ਜੀ, ਹੁਣ ਇਹ ਬਿਲਕੁਲ ਸਾਡੇ ਜਿਹੜਾ ਸਾਡਾ ਉੱਥੇ ਕੈਂਡੀਡੇਟ ਹੈ, ਇਹ ਬਿਲਕੁਲ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੀ ਇਹ ਮਦਦ ਕਰੂਗਾ ਪਾਰਟੀ ਦੀ।